ਡਾ ਹਰਕੇਸ਼ ਸਿੰਘ ਸਿੱਧੂ ਦੀ ਪੁਸਤਕ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 103। ਡੀਸੀ ਜਾਂ ਹੋਮਗਾਰਡੀਆ। ਜੇ ਖੋਤੇ ਦੀ ਅੱਖ ਲੂਣ ਛਿੜਕ ਦੇ, ਖੋਤਾ ਆਖੇ ਲੱਗੇ ਅੱਖ ਭੰਨਣ ਹੂ। ਸਮਾਂ ਪੈਣ ਤੇ ਜਦ ਹੋਸ਼ 'ਚ ਆਵੇ, ਖੋਤਾ ਲੱਗ ਜਾਂਦਾ ਸੱਚ ਮੰਨਣ ਹੂ। ਸਾਲ 2010। ਜਿਨ੍ਹਾਂ ਲੋਕਾਂ ਨੇ ਰਜਿਸਟਰੀਆਂ ਵਸੀਕੇ ਰਜਿਸਟਰ ਕਰਵਾਏ ਹੁੰਦੇ, ਉਹਨਾਂ ਚੋਂ ਕੁਝ ਚੋਣਵੇਂ ਲੋਕਾਂ ਨੂੰ ਫੋਨ ਕਰਕੇ ਪੁੱਛਣ ਦਾ ਰਿਵਾਜ਼ ਮੈਂ ਬਰਨਾਲੇ ਤੋਂ ਹੀ ਸ਼ੁਰੂ ਕਰ ਦਿੱਤਾ ਕਿ ਕਿਸੇ ਨੇ ਵਸੀਕਾ ਰਜਿਸਟਰ ਕਰਨ ਵੇਲੇ ਪ੍ਰਾਰਥੀ ਕੋਲੋਂ ਕੋਈ ਰਿਸ਼ਵਤ ਮੰਗੀ ਹੋਵੇ, ਕੋਈ ਤਾਂ ਮੈਨੂੰ ਦੱਸਣਾ, ਮੈਂ ਰਿਸ਼ਵਤ ਨੂੰ ਵਾਪਸ ਕਰਵਾ ਦਿਆਂਗਾ। ਇਹ ਕਾਰਵਾਈ ਸੰਗਰੂਰ ਵੀ ਸ਼ੁਰੂ ਕਰ ਦਿੱਤੀ। ਮੈਂ ਫੋਨ ਕੀਤਾ, ਜੀ ਤੁਸੀਂ ਭਗਵਾਨ ਸਿੰਘ ਲਾੜ ਬੰਜਾਰਾ ਖੁਰਦ ਤੋਂ ਬੋਲ ਰਹੇ ਹੋ? ਉਹ ਇੱਕਦਮ ਉੱਭੜਵਾਇਆ ਜਿਉਂ ਉੱਠਿਆ ਤੇ ਬੋਲਿਆ, ਕੌਣ ਬਈ, ਤੂੰ ਦੱਸ ਕੀ ਗੱਲ ਹੈ? ਮੈਂ ਕਿਹਾ ਜੀ ਮੈਂ ਹਰਕੇਸ਼ ਸਿੰਘ ਸਿੱਧੂ ਡੀਸੀ ਸੰਗਰੂਰ ਬੋਲਦਾ। ਤੁਸੀਂ ਕੱਲ੍ਹ ਰਜਿਸਟਰੀ ਕਰਵਾਈ ਸੀ, ਤੁਹਾਡੇ ਕੋਲੋਂ ਕਿਸੇ ਨੇ ਰਿਸ਼ਵਤ ਲਈ ਹੋਵੇ ਤਾਂ ਦੱਸਣਾ, ਤੁਹਾਡੇ ਪੈਸੇ ਵਾਪਸ ਮੁੜਵਾ ਦੇਵਾਂਗੇ। ਉਸਨੇ ਕੋਈ ਸਿੱਧਾ ਜਵਾਬ ਨਹੀਂ ਦਿੱਤਾ, ਸਗੋਂ ਬੋਲੀ ਜਾਵੇ, ਤੂੰ ਕੀ ਲੈਣਾ ਮੈਂ ਪੈਸੇ ਦਿੱਤੇ ਜਾਂ ਨਾ ਦਿੱਤੇ, ਮੈਂ ਤੁਹਾਡੇ ਪੈਸੇ ਵਾਪਸ ਕਰਾਉਣ ਲਈ ਫੋਨ ਕੀਤਾ ਹੈ। ਮੈਂ ਡੀਸੀ ਬੋਲਦਾ ਭਾਈ ਸਾਹਿਬ। ਉਹ ਬੋਲਿਆ, ਉਹ ਮੈਨੂੰ ਤਾਂ ਤੂੰ ਹੋਮਗਾਰਡੀਆ ਲੱਗਦਾ, ਦਾਰੂ ਪੀ ਕੇ ਹੁਣ ਮੇਰੇ ਤੇ ਖੰਡਾ ਰਿਹਾ। ਮੈਂ ਉਸ ਨੂੰ ਕਿਹਾ, ਭਾਈ ਸਾਹਿਬ ਮੈਂ ਡੀਸੀ ਹਾਂ, ਤੂੰ ਭਾਵੇਂ ਫੋਨ ਰੱਖ ਕੇ ਮੁੜ ਕੇ ਡੀਸੀ ਦੀ ਕੋਠੀ ਮੇਰੇ ਟੈਲੀਫੋਨ ਨੰਬਰ 'ਤੇ ਗੱਲ ਕਰ ਲੈ। ਉਹ ਕਹਿੰਦਾ, ਮੈਂ ਕਿਉਂ ਕਰਾਂ, ਜਾ ਮੈਨੂੰ ਕੀ ਲੋੜ ਹੈ, ਤੂੰ ਮੇਰਾ ਕੀ ਕਰ ਦੇਵੇਂਗਾ, ਜਾ ਆਪਣਾ ਕੰਮ ਕਰ। ਮੈਂ ਇੰਨਾ ਹੀ ਕਿਹਾ, ਕੋਈ ਕੁਮ੍ਹਾਰ ਗਧੇ ਦੀ ਅੱਖ 'ਚ ਲੂਣ ਪਾ ਕੇ ਉਸ ਦੀ ਅੱਖ ਸਾਫ਼ ਕਰਨ ਲੱਗਾ ਸੀ। ਗਧਾ ਕਹਿੰਦਾ, ਤੂੰ ਮੇਰੀ ਅੱਖ ਭੰਨਣ ਲੱਗਿਆ। ਮੈਂ ਉਸ ਨੂੰ ਕਿਹਾ, ਚੰਗਾ ਫਿਰ ਹੁਣ ਤੂੰ ਸੌਂ ਜਾ, ਤੜਕੇ ਫੇਰ ਗੱਲ ਕਰਦੇ ਹਾਂ। ਇੰਨਾ ਕਹਿ ਕੇ ਮੈਂ ਫੋਨ ਰੱਖਤਾ। ਅਗਲੇ ਦਿਨ ਸਵੇਰੇ ਉਸ ਦੀ ਅੱਖ ਖੁੱਲ੍ਹੀ। ਉਸਨੇ ਪਿੰਡ ਦੇ ਫਿਰਦੇ ਸਿਆਣੇ ਪੁਰਸ਼ਾਂ ਨਾਲ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਆਪਣੇ ਨਾਲ ਦੇ ਪਿੰਡ ਲਾੜ ਬੰਜਾਰਾ ਕਲਾਂ ਦਾ ਸਿੰਘਾ ਪੱਤੀ ਚੋਂ ਲਹਿਣਾ ਸਿੰਘ ਦਾ ਪੋਤਰਾ ਜ਼ਿਲ੍ਹੇ ਦਾ ਡੀਸੀ ਲੱਗਿਆ ਹੋਇਆ। ਉਹ ਲੋਕਾਂ ਦੀ ਸਹੂਲਤ ਲਈ ਰਾਤ ਨੂੰ ਫੋਨ ਕਰ ਲੈਂਦਾ। ਉਸਨੇ ਦੱਸਿਆ ਕਿ ਉਹ ਖਾਧੀ ਪੀਤੀ ਵਿੱਚ ਉਸ ਨੂੰ ਹੋਮਗਾਰਡੀਆ ਸਮਝ ਬੈਠਾ, ਗਲਤੀ ਹੋ ਗਈ। ਅਗਲੇ ਦਿਨ ਦੋ ਬੰਦੇ ਨਾਲ ਲੈ ਕੇ ਗਲਤੀ ਮੰਨਣ ਲਈ ਮੇਰੇ ਦਫ਼ਤਰ ਆਇਆ। ਉਹਨਾਂ ਨੂੰ ਚਾਹ ਪਿਆ ਕੇ ਤੋਰ ਦਿੱਤਾ। ਇਸ ਗੱਲ ਦਾ ਪਤਾ ਲੱਗਿਆ ਸਾਰੇ ਇਲਾਕੇ ਵਿੱਚ। ਕਿਸੇ ਨੇ ਅਖਬਾਰ ਵਿੱਚ ਖਬਰ ਲਵਾ ਦਿੱਤੀ। ਉਹ ਸ਼ਰਾਬੀ ਦੇ ਪੈਸੇ ਤਹਿਸੀਲ ਵਾਲੇ ਅਗਲੇ ਦਿਨ ਮੋੜ ਗਏ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।